ਲਓ ਜੀ, ਕੰਪੈਨ ਦੇ ਕੰਮ ਤੋਂ ਬਾਅਦ ਆਪਾਂ ਨੇ ਆ ਬਾਈ ਮਸ਼ੀਨ ਲੈ ਕੇ ਆਏ ਨੇ ਤੇ ਇਹਨਾਂ ਨੇ ਇੱਕ ਪੋਰ ਇਹਦੇ ਪੱਠੇ ਕੱਸਤੇ। ਪਹਿਲਾਂ ਜ਼ੀਰੋ ਡਰਿੱਲ ਸੀ, ਉਹਨਾਂ ਨੇ ਦੂਜੀ ਕੀਤੀ ਸਿੰਪਲ ਡਰਿੱਲ।
ਜ਼ੀਰੋ ਵੀ ਤੁਸੀਂ ਕੀਤੀ ਸੀ?
ਹਾਂ, ਜ਼ੀਰੋ ਵੀ ਆਪਾਂ ਨੇ ਕੀਤੀ ਸੀਗੀ। ਇੱਕ ਇਹਨਾਂ ਨੇ ਉਹ ਸਾਹਮਣੇ ਆ ਲਾਲ ਰੰਗ ਦੀ ਤਿਆਰ ਕੀਤੀ ਹੈਗੀ, ਉਹ ਸਰਪੰਚ, ਉਹ ਵੀ ਸਰਪੰਚ ਦੀ ਹੈਗੀ, ਇਹ ਬਾਈ ਦੀ ਹੈਗੀ।
ਇਹਨੂੰ ਸੁੱਤੀ ਮੂਰੇ ਕਰ ਇਹ, ਪਰ ਮਿਸਤਰੀ ਮਿਸਤਰੀ ਹੁੰਦਾ ਹੈਗਾ। ਹੂੰ।
ਇਹ ਆ ਵੀ ਕਿਸੇ ਜੀ ਘਰੇ?
ਇਹ ਆਪ ਹੀ ਕਿਸੇ ਜੀ ਘਰੇ।
ਚਲੋ ਐਂ ਤਾਂ ਕੀ ਹੁੰਦਾ,
ਹੂੰ।
ਗਲਤੀਆਂ ਕਰਕੇ ਬੰਦਾ ਸਿੱਖਦਾ।
ਗਲਤੀਆਂ ਕਰ ਕਰ ਹੀ ਸਿੱਖਦਾ, ਗਲਤੀਆਂ ਦਾ ਪੁਤਲਾ ਬੰਦਾ।
ਹੂੰ। ਤੇ ਉਧਰ ਆਇਆ ਆਪਣਾ ਕੋਲ ਟਰੈਕਟਰ ਨੋਵੋ, ਤੇ ਉਹਦੇ ਲਵਾਂ ਆਪਾਂ ਨੇ ਪੰਪ, ਸੁਪਰ ਸੀਡਰ ਵਾਲਾ ਪੰਪ ਲਵਾਂਗਾ। ਆਹ ਵਾਲਾ ਹੀ ਕਰੋ ਚੈੱਕ। ਤੇ ਇਹ ਪਹਿਲਾਂ ਕਿਸੇ ਨੇ ਜਗਾੜ ਜਿਹਾ ਬਣਾ ਕੇ ਲਾਇਆ ਸੀ ਆਹ ਉਰੇ, ਤੇ ਲਾਇਆ ਤਾਂ ਮਿਸਤਰੀ ਨੇ ਵਧੀਆ ਹੈਗਾ, ਆਪਾਂ ਕਿਸੇ ਨੂੰ ਨਿੰਦਦੇ ਹੀ ਨਹੀਂਗੇ, ਕੰਮ ਵਧੀਆ ਕਰਿਆ ਕਿਸੇ ਵੀ ਮਿਸਤਰੀ ਨੇ, ਪਰ ਥੋੜ੍ਹੀ ਜਿਹੀ ਕਸਰ ਛੱਡ ਗਿਆ ਉਹ। ਉਹ ਇਹਦੇ ਸਪੋਰਟਾਂ ਉਹਨਾਂ ਨੇ ਘੱਟ ਲਾਈਆਂ ਨੇ, ਉਹ ਕੱਲੀ ਪੱਤੀ ਹੈਗੀ, ਉਹਦੀ ਕੀ ਮਜ਼ਬੂਤੀ ਹੈਗੀ ਨਾ, ਤੇ ਥੋੜ੍ਹਾ ਹੈਵੀ ਕਰ ਦਿੰਦੇ ਕੰਮ ਉਹ, ਸਪੋਰਟਾਂ ਸਪੋਰਟਾਂ ਵਧੀਆ ਲਾ ਦਿੰਦੇ। ਤੇ ਇੱਕ ਥੱਲੇ ਉਹਨਾਂ ਨੇ ਬੀਮ ਬਣਾ ਕੇ ਲਾਉਂਦੇ ਆ, ਬੀਮ ਦੀ ਕੱਚੀ ਕੱਢ ਕੇ। ਤਾਂ ਫਿਰ ਆਪਾਂ ਕਰਦੇ ਕੰਮ ਸ਼ੁਰੂ। ਪਹਿਲਾਂ ਆਪਾਂ ਬਣਾਉਣੇ ਆ ਇਹਦੇ ਬੀਮ, ਕਰ ਲਈਆਂ ਪੱਤੀਆਂ ਤਿਆਰ। ਪੂਰਾ ਵਧੀਆ ਕੰਮ ਕਰਨਾ, ਕਰੋ ਚੈੱਕ ਜੀ ਇੱਕ ਵਾਰੀ। ਐਂਗਲ ਦਾ ਬੀਮ ਬਣਾ ਕੇ ਪਤਾ ਕਰਤਾ ਫਿੱਟ। ਤੇ ਹੁਣ ਆਪਾਂ ਆਹ ਵਾਲੀ ਪੱਤੀਆਂ ਨੇ, ਇਹਨਾਂ ਛੱਲ ਮਾਰ ਕੇ ਇਹ 'ਚ ਪੰਪ ਪੈਂਦੇ ਕਰਾਂਗੇ ਆਪਾਂ, ਔਰ ਇੱਥੇ ਐਦਾਂ ਇਹ ਐਸ ਲੋਟ ਕਰਾਂਗੇ ਜੀ, ਠੀਕ ਹੈ ਜੀ। ਇੱਥੋਂ ਉਹ ਕੰਨੀ ਆ ਜਿਹੜੀ, ਉਹ ਟੇਪਰ ਵੱਜ ਜੂ ਪਹਿਲੀ ਕੰਨੀ, ਤੇ ਆਪਾਂ ਛੱਲ ਮਾਰ ਕੇ ਲਿਆਉਂਦੇ ਆ ਬਰਮੇ ਤੇ, ਇਹਦੇ ਵਿੱਚ ਪੈਂਦਾ ਪੂਰਾ ਪੂਰਾ। ਛੱਲ ਮਾਰ ਕੇ ਮਿਲਦੇ ਆ ਆਪਾਂ। ਲਓ ਜੀ ਮਿੱਤਰੋ, ਲਿਆਂਦੀਆਂ ਪੱਤੀਆਂ ਆਪਾਂ ਬਰਮੇ ਤੇ, ਹੁਣ ਮਾਰਨਾ ਛੱਲ। ਪਹਿਲਾਂ ਆਪਾਂ ਅੱਜ ਮਾਰਾਂਗੇ ਪਤਲਾ ਛੱਲ, ਕੁਝ ਪਹਿਲੀ ਆਪਾਂ ਨੇ ਇੰਚੀ ਛੱਲ ਮਾਰਤਾ, ਕਈ ਵਾਰ ਐ ਹਿੱਲ ਜਾਂਦਾ ਗਾ ਵੀ ਬਰਮਾ ਦੇ ਸੈਂਟਰ ਤੋਂ ਹਿੱਲ ਜੇ, ਪਹਿਲਾਂ ਪਤਲਾ ਮਾਰ ਦਾਂਗੇ। ਮਿਲਦੇ ਆ ਆਪਾਂ ਛੱਲ ਮਾਰ ਕੇ, ਬਣੇ ਰਹੇ ਆਪਣੇ ਬਲੌਗ ਨਾਲ। ਲਓ ਜੀ, ਕਰੋ ਚੈੱਕ ਪੰਪ ਆਪਣਾ, ਪੰਪ ਫਿੱਟ ਹੋ ਗਿਆ ਸਾਰਾ। ਤੇ ਦੋ ਆਪਾਂ ਸਪੋਰਟਾਂ ਦਾ ਦੇ ਰਹੇ ਆ ਇੱਧਰ ਜੀ, ਪੰਪ ਖੜੂਗਾ ਦੋ ਇੰਚੀ, ਇਹ ਚਾਰ ਸੌ ਪੱਤੀ ਹੈਗੀ। ਤੇ ਇੱਕ ਆਪਾਂ ਇੱਧਰੋਂ ਸਪੋਰਟ ਲਾਤੀ ਤਾਂ ਤੋਂ ਟੂ ਪਾਏ ਨਟਾਂ ਚੋਂ, ਬਾਕੀ ਉਹ ਇੱਕ ਉਹ ਪਹਿਲੇ ਪਾਸੇ ਨਟ ਹੈਗਾ, ਇਹ ਆਹ ਵਾਲੇ ਉੱਥੇ ਲਾਵਾਂਗੇ ਸਪੋਰਟ। ਤੇ ਬਾਕੀ ਇੱਧਰੋਂ ਦੇਖਦੇ ਆਂਗੇ ਕੀ ਬਣਦਾ ਗਾ। ਹੁਣ ਆਪਾਂ ਉਹ ਦੂਜੀ ਸਪੋਰਟ ਲਾਉਣੇ ਆਗੇ, ਇੱਕ ਉੱਧਰ ਲਈ ਤੇ ਇੱਕ ਤਾਹਾਂ ਤੋਂ ਇੱਥੋਂ ਤਾਹਾਂ ਲਾਵਾਂਗੇ। ਬਣੇ ਰਹੋ ਆਪਾਂ ਬਲੌਗ ਨਾਲ।
ਹੈਂ ਇੱਥੇ ਸੀ ਕਹਿੰਦਾ ਮੈਂ ਆਉਣਾ, ਐਂ ਕਰਦਾ ਸੀਗਾ। ਲਓ ਜੀ, ਕਰੋ ਚੈੱਕ ਆਪਣਾ ਸ਼ਿਕੰਜਾ ਉਹਦੇ ਵਾਲਾ ਪੰਪ ਵਾਲਾ ਜਮਾ ਬਣ ਕੇ ਤਿਆਰ ਹੈਗਾ। ਤੇ ਹੁਣ ਆਪਾਂ ਇਕੱਲਾ ਪੱਕਾ ਪੱਕਾ ਕਰਨਾ ਗਾ। ਦੇਖੋ ਜੀ, ਪੂਰਾ ਮਜ਼ਬੂਤ ਕਰਨਾ ਗਾ। ਪੱਕਾ ਕਰਕੇ ਇੱਕ ਆਪਾਂ ਇੱਥੇ ਪੱਤੀ ਲਾਉਣੀ ਹੈਗੀ ਹੈਂ, ਫੇਰ ਇਹ ਤੇ ਗਲ ਪੈਂਦਾ।
ਬਿਨ ਤੇਲ ਸੀ ਦੱਬੀ ਫਿਰਦਾ ਰਿਹਾ, ਬਿਨ ਤੇਲ ਤਾਂ ਜੋ ਭੋਰਾ ਵੀ ਨਹੀਂ।
ਤੇ ਬਾਈ ਦਾ ਰੀਪਰ ਸੀ, ਕਹਿੰਦਾ ਮੈਂ ਤੇਲ ਦੀ ਚੱਕੀ ਫਿਰਦਾ ਗਾ।
ਜਿਹੜਾ ਤਾਂ ਆਉਂਦਾ ਇਹਦਾ ਨਰਕ ਦਾ ਆਉਂਦਾ ਨਹੀਂ ਤੁਰਿਆ ਪਿਆ ਕਿਤੇ।
ਤੇ ਇੱਥੇ ਵੀ ਆਪਾਂ ਪੱਤੀਆਂ ਲਾਵਾਂਗੇ, ਇਹ ਵਿੱਚ ਪੱਤੀ ਪਾ ਕੇ ਇੱਧਰੋਂ ਤੇ ਇੱਧਰ ਵੀ ਦੋਨੇ ਪਾਸੇ ਪੂਰਾ ਵਧੀਆ ਕੰਮ ਕਰਾਂਗੇ। ਪਹਿਲਾਂ ਟੁੱਟ ਗਿਆ ਦੋ ਵਾਰੀ, ਕੰਮ ਹੀ ਪੂਰੀ ਖਿੱਚ ਹੋਈ ਪਈ ਇੱਧਰ। ਦੇਖ ਤੁਸੀਂ ਸੰਦ ਖੜੇ, ਪੂਰੀ ਖਿੱਚ ਆ ਗਈ। ਤੇ ਪਹਿਲਾਂ ਸੁਨਾਮੋ ਲਵਾ ਕੇ ਲਿਆਏ ਸੀਗੇ ਦੋ ਵਾਰੀ, ਦੋਨਾਂ ਵਾਰੀ ਟੁੱਟ ਗਿਆ। ਤੇ ਹੁਣ ਆਪਾਂ ਟਰਾਈ ਕਰ ਆਪਾਂ ਲਾਇਆ ਪੰਪ ਇਹਦੇ ਤੇ ਇਹਦੇ ਪੱਕੇ ਕਰਨ ਤੋਂ ਬਾਅਦ ਮਾਰ ਕੇ ਗ੍ਰਾਈਂਡਰ ਆਪਾਂ ਫੇਰ ਮਿਲਦੇ ਆ ਜੀ। ਬਣੇ ਰਹੋ ਆਪਾਂ ਬਲੌਗ ਨਾਲ, ਤੁਹਾਨੂੰ ਆਪਾਂ ਪੰਪ ਚੱਕਦਾ ਦਿਖਾਵਾਂ ਐਂਡ ਤੇ ਜਮਾਂ ਵੀ ਕੀ ਇਹਦੀ ਪੋਜੀਸ਼ਨ ਆ ਗਈ, ਕਿਵੇਂ ਕਰਦਾ ਇਹ, ਕੀ ਵੱਡਾ ਹੈਗਾ। ਬਣੇ ਰਹੋ ਬਲੌਗ ਨਾਲ ਆਪਣੇ ਨਾਲ। ਲਓ ਜੀ, ਕੰਮ ਜਿਹੜਾ ਕਰਨਾ ਆਪਾਂ ਕੋਈ ਸ਼ੌਂਕ ਨਾਲ ਕਰਨਾ, ਇਹ ਨਹੀਂ ਹੈਗਾ ਵੀ ਵੀ ਕਿਰਾ ਅਗਲੇ ਨੂੰ ਗਲੋਂ ਲਾ ਦੋ, ਉਹ ਕੰਮ ਨਹੀਂ ਆਪਣਾ ਹੈਗਾ। ਆ ਥੋੜੀ ਲੈਣੀ ਤੀ ਅੱਧੇ ਕੁ ਮਿੰਟ ਦੀ
ਹੂੰ।
ਆ ਬੈਲਡ ਵੈਲਡ ਕਰਦੇ ਵਾਰੀ। ਹਾਂਜੀ ਬਾਈ, ਤਾਂ ਆਪਣੀ ਫੀਟਿੰਗ ਜਮਾ ਫਾਈਨਲ ਹੋ ਗਈ, ਕੰਮ ਜਮਾ ਓਕੇ ਹੈਗੇ। ਤੇ ਆਪਾਂ ਨੇ ਪਾਈਪ ਵੀ ਲਾ ਦਿੱਤੀ ਤੇਲ ਵਾਲੀ, ਕਰੋ ਚੈੱਕ ਨਾ। ਲੈ ਹੁਣ ਚਕਾ ਕੇ ਦਿਖਾ ਮਾੜਾ ਜਿਹਾ ਵੀਡੀਓ ਚ, ਆਪਾਂ ਤੁਹਾਨੂੰ ਚਕਾ ਕੇ ਦਿਖਾਉਣੇ ਹੈਗੇ।
ਕੱਟਾ।
ਜਮਾ ਓਕੇ ਆ। ਲਓ ਜੀ, ਚੱਕ ਲਿਆ ਜਮਾ ਪੰਪ ਨੇ ਕਿਰਾ,
ਕੱਪੜਾ ਵੀ ਆਉਂਦੇ ਹੈ।
ਕੋਈ ਗੱਲ ਨਹੀਂ, ਬਸ ਜਮਾ ਸਿਰੇ ਵਗ ਗਿਆ। ਲਓ ਜੀ, ਕਰੋ ਚੈੱਕ, ਨਾ ਨਾ ਪੂਰਾ ਲੀਕ ਹੈਗਾ, ਜਮਾ ਕੰਮ ਓਕੇ ਆ ਬਸ। ਲਓ ਜੀ, ਕਰੋ ਚੈੱਕ ਜਮਾ। ਨੇਰਾ ਹੋਊਗਾ ਆਪਾਂ ਨੂੰ ਕੰਮ ਕਰਦੇ ਕਰਦੇ ਨੂੰ। ਦੇਖੀ ਮਾਂ ਗ੍ਰਾਈਂਡਰ ਆਗਾ।